ਕੰਮ ਜ਼ਿਲ੍ਹੇ ਮੈਂ ਜਿੱਥੇ ਕੰਮ ਕਰਦਾ ਆ, ਉਹ ਵੀ ਮੁੰਡੇ ਕਹਿੰਦੇ ਵੀ ਚਾਚਾ ਤੇਰੇ ਗੀਤ ਬਹੁਤ ਵਧੀਆ ਆ। ਮੇਰੇ ਨਾਲ ਮੁੰਡਾ, ਉਹਦਾ ਨਾਮ ਮੁੰਡਾ ਇੱਕ, ਉਹਦਾ ਨਾਮ ਹੈਗਾ ਤਿੰਦੀ, ਉਹ ਵੀ ਕਹਿੰਦਾ ਗੀਤ ਬਹੁਤ ਵਧੀਆ ਚਾਚਾ। ਫੌਜੀ ਪੱਕਾ ਹੋ ਗਿਆ ਇੱਕ ਲਾਈਫ ਦੇ ਗੀਤ ਆ ਨਾ, ਤੇ ਉਹ ਨਹੀਂ ਹੈਗਾ ਵੀ ਉੱਦਾਂ ਹੀ ਗੀਤ ਨਹੀਂ ਹੈਗਾ, ਇੱਕ ਲਾਈਫ ਦੀ ਬੰਦੇ ਦੀ ਵੀ ਕੀ ਕੀਤਾ ਬੰਦੇ ਨੇ, ਸੰਘਰਸ਼ ਕਿੰਨਾ ਕੀਤਾ।
ਹੂੰ
ਫਿਰ ਦੂਜਾ ਗੀਤ ਹੈ ਗਰਮੀ ਪੌਂਡਾਂ ਦੀ, ਉਹਦਾ ਸੰਘਰਸ਼ ਕਿੰਨਾ ਆ ਨਾ।
ਹੂੰ
ਸੱਚ ਆ ਕਿ ਜਿਹੜੇ ਮੇਰਾ ਗਰਮੀ ਪੌਂਡਾਂ ਦੀ ਗੀਤ ਆਇਆ ਸੀ ਨਾ, ਤੇ ਉਹ ਭਾਜੀ ਨੇ, ਮੈਂ ਇੱਥੇ ਆ ਗਿਆ ਤੇ ਉਹ ਸੀਗੇ England ਵਿੱਚ, ਉੱਥੇ ਉਹਨਾਂ ਦਾ ਸ਼ੋਅ ਸੀਗਾ, ਤੇ ਉਹਨੇ ਮੇਰੇ ਜਿਹੜੀ ਫੋਟੋ ਸੀਗੀ ਹੈ ਨਾ, ਉਹਦੇ ਨਾਲ ਫੋਟੋ ਕਰਾ ਕੇ ਮੈਨੂੰ ਸੈਂਡ ਕੀਤੀ, ਆਹ ਦੇਖੋ ਮੈਂ ਤੇਰੀ ਸਪੋਰਟ ਕਰ ਕੀਤੀ ਭਾਈ ਨੇ।
ਹੂੰ ਅੱਛਾ। ਅੱਛਾ,
ਹਾਂਜੀ ਹਾਂਜੀ ਹਾਂਜੀ, ਹਰਜੀਤ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਓਕੇ, ਤੁਹਾਡੇ ਨਾਲ ਮਤਲਬ ਜਿਹੜੀ ਫੋਟੋ ਕਰਵਾਈ ਸੀ ਉਹ ਕਰਾ ਕੇ ਤੁਹਾਨੂੰ ਭੇਜੀ।
ਮੈਨੂੰ ਬੜਾ ਚੰਗਾ ਲੱਗਾ, ਮੈਂ ਭਾਜੀ ਨੂੰ ਕਿਹਾ thank you very much. Harjeet Harman ਦੀ ਗੱਲ ਕਰਦਾ ਮੈਂ ਭਾਜੀ ਦੀ। ਮੈਂ ਕਿਹਾ ਆਂਟੀ ਜੀ ਗਰਮੀ ਪੌਂਡਾਂ ਦੀ ਆ। ਕਹਿੰਦੀ ਚੱਲ ਦਾਦੇ ਮੰਗਾਉਣਾ, ਜਿੱਦਾਂ ਸਿਆਣੇ ਬੁੜੀਆਂ ਕਹਿ ਦਿੰਦੀਆਂ। ਉਹ ਮੈਂ ਫਿਰ ਪੌਂਡ ਪਾਏ ਜੇਬ ਦੇ ਵਿੱਚ, ਸਮਾਨ ਇਕੱਠਾ ਕੀਤਾ, ਫਿਰ ਅੰਕਲ ਆ ਗਿਆ ਮੇਰਾ ਗੱਡੀ ਵਾਲਾ, ਤਾਂ ਅੰਕਲ ਨੂੰ ਵੀ ਇਹੀ ਗੱਲ ਮੈਂ ਕਹੀ, ਮੈਂ ਕਿਹਾ ਅੰਕਲ ਜੀ ਗਰਮੀ ਪੌਂਡਾਂ ਦੀ ਆ। ਕਹਿੰਦਾ ਉਹ ਤਾਂ ਹੈਗੀ ਆ, ਠੰਡ 'ਚ ਆਪਾਂ ਕੰਮ ਕਰਦੇ ਆ।
ਹੂੰ
ਫਿਰ ਮੈਂ ਘਰ ਜਾ ਕੇ ਗੀਤ ਲਿਖਣਾ ਸ਼ੁਰੂ ਕੀਤਾ ਸੀ, ਤੜਕੇ ਉੱਠ ਕੇ ਕੰਮ ਤੇ ਜਾਣਾ, ਮੰਨਣਾ ਪੈਣਾ ਰੱਬ ਦਾ ਭਾਣਾ।
ਵਾਹ।
ਸਾਰੀ ਜ਼ਿੰਦਗੀ ਡਰ ਡਰ ਕੱਟਤੀ, ਯਾਰਾਂ ਨੇ ਹੁਣ ਟੈਨਸ਼ਨ ਛੱਡਤੀ, ਰੱਬ ਦੇ ਉੱਤੇ ਰੱਖੀਆਂ ਡੋਰਾਂ, ਰੱਬ ਦੇ ਉੱਤੇ ਰੱਖੀਆਂ ਡੋਰਾਂ, ਸੂਟ ਬੂਟ ਵਿੱਚ ਰਹਿੰਦਾ, ਫੌਜੀ ਪੱਕਾ ਹੋ ਗਿਆ ਨੀ ਹੁਣ ਵੇਖ ਨਜ਼ਾਰੇ ਲੈਂਦਾ, ਮੁੰਡਾ ਪੱਕਾ ਹੋ ਗਿਆ ਨੀ ਹੁਣ ਵੇਖ ਨਜ਼ਾਰੇ ਲੈਂਦਾ।
ਸਤਿ ਸ਼੍ਰੀ ਅਕਾਲ ਜੀ, Folk & Beats channel ਵਿੱਚ ਦੇਖ ਰਹੇ ਸਾਰੇ ਹੀ ਦਰਸ਼ਕਾਂ ਨਾਲ ਅੱਜ ਮੈਂ ਸਵਾਗਤ ਕਰਦੀ ਹਾਂ। Tea and Talk programme ਵਿੱਚ ਮੁਲਾਕਾਤ ਕਰਵਾਨੀ ਹਾਂ ਇਸ ਤਰ੍ਹਾਂ ਦੇ ਸ਼ਖਸ ਨਾਲ ਜਿਨ੍ਹਾਂ ਨੇ ਆਪਣੇ ਸੁਪਨੇ ਗਵਾ ਕੇ ਅੱਜ ਉਸ ਸ਼ਖਸ ਨਾਲ ਮਿਲਵਾਉਂਦੇ ਹਾਂ ਤੇ ਜਾਣਦੇ ਹਾਂ ਉਹਨਾਂ ਦੀ ਲਾਈਫ ਦੀ ਜਰਨੀ ਬਾਰੇ। ਸਵਾਗਤ ਕਰਦੇ ਹਾਂ ਇਸ ਪ੍ਰੋਗਰਾਮ ਵਿੱਚ Sukh Singh ਜੀ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸ਼ੁਰੂਆਤ ਕਰਦੇ ਹਾਂ ਅੱਜ ਦੇ ਇਸ special programme the, Tea and Talk.
Tea and Talk.
ਹਾਂਜੀ ਸਰ, ਮੈਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹੀ ਪੁੱਛਣਾ ਚਾਹਾਂਗੀ ਕਿ ਜਦੋਂ ਤੁਸੀਂ ਗਾਇਕੀ ਲਾਈਨ ਦੇ ਵਿੱਚ ਪੈਰ ਰੱਖਿਆ ਸੀ ਤੇ ਤੁਸੀਂ ਕਦੋਂ ਸਟਾਰਟ ਕੀਤਾ ਸੀ ਸਿੱਖਣਾ?
ਹਾਂਜੀ, ਸਿੱਖਣਾ ਤਾਂ ਜੀ ਹੁਣੇ ਥੋੜ੍ਹਾ ਚਿਰ ਹੋਇਆ ਜੀ ਸਟਾਰਟ ਕੀਤਾ ਜੀ, ਥੋੜ੍ਹਾ ਚਿਰ।
ਥੋੜ੍ਹਾ ਚਿਰ ਹੋਇਆ?
ਹਾਂਜੀ,
ਬੜੀ ਹੈਰਾਨਗੀ ਦੀ ਗੱਲ ਹੈ।
ਬਸ ਜੀ ਤੁਹਾਨੂੰ ਕੀ ਦੱਸੀਏ ਜੀ, ਹੁਣ ਥੋੜ੍ਹਾ ਜਿਹਾ ਬੰਦਾ।
ਨਹੀਂ, ਤੁਸੀਂ ਦੱਸਿਆ ਕਿ ਮਤਲਬ ਬਾਹਰ ਚਲੇ ਗਏ ਸੀਗੇ, ਅਰਮਾਨਾਂ ਨੂੰ ਮਤਲਬ ਗਲਾ ਘੁੱਟ ਕੇ ਅਰਮਾਨਾਂ ਦਾ।
ਹਾਂਜੀ, ਮੈਂ ਬਾਹਰ ਚਲਾ ਗਿਆ ਸੀਗਾ ਜੀ, ਉੱਥੇ ਵੀ। ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ। ਅਤੇ ਉੱਥੇ ਮੈਂ 22-23 ਸਾਲ ਪਹਿਲਾਂ ਕੱਚਾ ਰਿਹਾ, ਤਾਂ ਫਿਰ ਮੈਂ ਉੱਥੇ ਗੀਤ ਆਪੇ ਹੀ ਲਿਖੇ।
ਅੱਛਾ ਅੱਛਾ, ਫਿਰ ਗਾਇਕੀ ਦਾ ਸ਼ੌਂਕ ਕਿੱਦਾਂ ਪੈਦਾ ਹੋਇਆ?
ਸ਼ੌਂਕ ਜੀ ਉੱਥੇ ਕੰਮ ਕਰਦੇ ਕਰਦੇ ਉੱਥੇ।
ਅੱਛਾ, ਉੱਥੇ ਜਾ ਕੇ ਤੁਹਾਨੂੰ ਪੈਦਾ ਹੋਇਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਫਿਰ ਜਿੱਦਾਂ ਆਪਾਂ ਕਹਿੰਦੇ ਆ ਕਿ ਗੁਰੂ ਬਿਨਾਂ ਕੁਛ ਨਹੀਂ ਹੁੰਦਾ, ਤੇ ਫਿਰ ਕਿਹਨਾਂ ਤੋਂ ਸਿੱਖ ਰਹੇ ਹੋ ਤੁਸੀਂ ਉਹਨਾਂ ਦਾ?
ਹਾਂਜੀ ਬਿਲਕੁਲ। ਉਹਨਾਂ ਦਾ ਨਾਂ ਹੈਗਾ ਦੇਵੀ ਦਾਸ ਜੀ, ਅਤੇ ਉਹ ਬਹੁਤ, ਉਹ ਕਿਆ ਬਾਤ ਹੈ, ਬਹੁਤ ਵਧੀਆ।
ਅੱਛਾ, ਮੈਂ ਜਾਣਦੀ ਹਾਂ ਉਹਨਾਂ ਨੂੰ, ਬਹੁਤ ਅੱਛੇ ਇਨਸਾਨ ਹੈ ਉਹ।
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ ਹਾਂਜੀ।
ਮੈਂ ਕਹਿੰਦਾ ਪਰਮਾਤਮਾ ਤੰਦਰੁਸਤੀ ਰੱਖੇ ਉਹਨਾਂ ਦੀ।
ਮਤਲਬ ਹੈਰਾਨ ਦੀ ਇਹ ਗੱਲ ਆ ਕਿ ਉਹ ਹੁਣ ਤੁਹਾਨੂੰ ਇਸ ਉਮਰ 'ਚ ਸਿਖਾ ਰਹੇ ਆ, ਨਹੀਂ ਤਾਂ ਇੱਕ ਬਚਪਨ ਦੇ ਵਿੱਚ ਬੰਦਾ ਹੁੰਦਾ ਸਿੱਖਣਾ ਸ਼ੁਰੂ ਕਰ ਦਿੰਦਾ 10-12 ਸਾਲ ਦੀ ਉਮਰ ਦੇ ਵਿੱਚ, ਸੁਣਿਆ ਬਹੁਤ ਜਣਿਆਂ ਤੋਂ, ਤੇ ਇੱਕ ਅਲੱਗ ਡਿਫਰੈਂਟ ਅੱਜ ਚੀਜ਼ ਸੁਣੀ ਆ, ਮੈਨੂੰ ਲੱਗਦਾ ਆਡੀਅੰਸ ਨੇ ਵੀ ਪਹਿਲੀ ਵਾਰ ਸੁਣੀ ਹੋਣੀ ਇਹ ਚੀਜ਼ ਕਿ ਮਤਲਬ ਜਿਸ ਉਮਰ ਤੋਂ ਬੰਦਾ ਆਪਣੀ ਲਾਈਨ ਦੀ ਮਤਲਬ ਸੋਚਦਾ ਕਿ ਛੱਡ ਦੇਵਾਂ ਮੈਂ ਹੁਣ ਲਾਈਨ, ਤੁਸੀਂ ਉਸ ਉਮਰ ਦੇ ਵਿੱਚ ਸਿੱਖਣਾ ਸ਼ੁਰੂ ਕਰ ਰਹੇ ਹੋ, ਬਹੁਤ ਹੀ ਵਧੀਆ।
ਹਾਂਜੀ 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 ਹਾਂਜੀ। ਛੱਡ ਦੇਵਾਂ, ਹਾਂਜੀ ਬਿਲਕੁਲ। ਹਾਂਜੀ ਹਾਂਜੀ, ਸ਼ੌਂਕ ਆਪਣੇ ਜੀ ਪੂਰੇ ਕਰਨੇ ਆ।
ਤੇ ਗਾਇਕੀ ਦੇ ਵਿੱਚ ਹੁਣ ਤੱਕ ਫਿਰ ਕਿੰਨੇ ਪ੍ਰੋਜੈਕਟ ਕਰਤੇ ਤੁਸੀਂ ਸਿੱਖਣ ਤੋਂ ਬਾਅਦ?
ਦੋ ਗੀਤ ਕੀਤੇ ਹਲੇ ਜੀ ਮੈਂ, ਹਾਂਜੀ, ਮੇਰੇ ਆਪਣੇ ਲਿਖੇ ਆ, ਅਤੇ ਇੱਕ ਫੌਜੀ ਪੱਕਾ ਹੈ ਜੀ, ਅਤੇ ਉਹ ਮੈਂ ਕੀਤਾ, ਅਤੇ ਇੱਕ ਗਰਮੀ ਪੌਂਡਾਂ ਦੀ ਹੈ।
ਅੱਛਾ। ਤੇ ਜਿਹੜਾ ਪਹਿਲਾ ਤੁਹਾਡਾ ਗੀਤ ਹੈ, ਜਿਹੜਾ ਤੁਸੀਂ ਮਤਲਬ ਇਸ ਨਾਲ ਰਿਲੇਟਿਡ ਹੀ ਗਾਇਆ ਸੀਗਾ ਕਿ ਤੁਹਾਡੀ ਜ਼ਿੰਦਗੀ ਦੇ ਨਾਲ ਜੁੜਿਆ ਵਾ, ਉਹ ਦਰਸ਼ਕਾਂ ਨੂੰ ਸਾਡੇ ਜ਼ਰੂਰ ਸੁਣਾਓ।
ਹਾਂਜੀ ਬਿਲਕੁਲ, ਹਾਂਜੀ ਹਾਂਜੀ ਬਿਲਕੁਲ, ਹਾਂਜੀ ਹਾਂਜੀ ਹਾਂਜੀ। ਮੈਂ ਜ਼ਰੂਰ ਸੁਣਾਊਂਗਾ ਜੀ। ਸਤਿ ਸ਼੍ਰੀ ਅਕਾਲ ਜੀ। ਕਹਿੰਦਾ ਸਾਰੀ ਜ਼ਿੰਦਗੀ ਡਰ ਡਰ ਕੱਟਤੀ, ਯਾਰਾਂ ਨੇ ਹੁਣ ਟੈਨਸ਼ਨ ਛੱਡਤੀ, ਰੱਬ ਦੇ ਉੱਤੇ ਰੱਖੀਆਂ ਡੋਰਾਂ, ਰੱਬ ਦੇ ਉੱਤੇ ਰੱਖੀਆਂ ਡੋਰਾਂ, ਸੂਟ ਬੂਟ ਵਿੱਚ ਰਹਿੰਦਾ, ਫੌਜੀ ਪੱਕਾ ਹੋ ਗਿਆ ਨੀ, ਹੁਣ ਵੇਖ ਨਜ਼ਾਰੇ ਲੈਂਦਾ, ਮੁੰਡਾ ਪੱਕਾ ਹੋ ਗਿਆ ਨੀ, ਹੁਣ ਵੇਖ ਨਜ਼ਾਰੇ ਲੈਂਦਾ।
ਵਾਹ ਜੀ ਵਾਹ, ਕਿਆ ਗੱਲਬਾਤ ਹੈ! ਤੁਸੀਂ ਖੁਦ ਹੀ ਲਿਖਿਆ ਲੱਗਦਾ, ਆਪਣੀ ਲਾਈਫ ਦੀ ਜਰਨੀ ਇਹਦੇ 'ਚ ਦੱਸੀ ਹੋਈ ਹੈ ਤੁਸੀਂ।
ਹਾਂਜੀ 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 ਖੁਦ, ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਹਾਂਜੀ ਬਿਲਕੁਲ ਜੀ, ਬਿਲਕੁਲ ਜੀ।
ਤੇ ਜਦੋਂ ਇਹ ਸ਼ੂਟ ਕੀਤਾ ਸੀ, ਉਦੋਂ ਤੁਸੀਂ ਬਾਹਰ ਹੀ ਕੀਤਾ ਸੀਗਾ?
ਨਹੀਂ ਨਹੀਂ, ਇਹ ਜੀ ਆਪਾਂ ਕੁਛ ਇਹਦੇ ਸੀਨ ਬਾਹਰ ਦੇ ਆ, ਕੁਛ ਬਾਕੀ ਫਿਰ ਸਾਰਾ ਇੱਥੇ ਆਇਆ, ਇੱਥੇ ਕੀਤਾ ਸੀਗਾ, ਆਪਣੇ ਚੰਡੀਗੜ੍ਹ ਕੀਤਾ ਸੀਗਾ ਜੀ।
ਓਕੇ ਓਕੇ, ਚੰਡੀਗੜ੍ਹ ਕੀਤਾ ਸੀਗਾ।
ਹਾਂਜੀ ਹਾਂਜੀ ਹਾਂਜੀ।
ਤੇ ਕਿਹੜੇ ਤੁਸੀਂ ਡਾਇਰੈਕਟਰ ਤੋਂ ਕਰਵਾਇਆ ਸੀ ਇਹ ਗਾਣਾ ਫਿਰ?
ਇਹ ਸੀਗਾ ਜੀ ਆਪਣੇ, ਇਹਦਾ ਨਾਂ ਸੀਗਾ ਡਾਇਰੈਕਟਰ ਦਾ ਇਹ ਚੌਧਰੀ, ਪੂਰਾ ਨਾਂ ਇਹੀ ਦੱਸਦੇ ਮੈਨੂੰ ਤਾਂ।
ਪੂਰਾ ਨਾਮ?
ਕਹਿੰਦਾ ਮੈਨੂੰ ਭਾਜੀ ਕਹਿੰਦਾ ਚੌਧਰੀ ਆ, ਮੈਂ ਕਿਹਾ ਠੀਕ ਹੈ ਚੌਧਰੀ ਸਾਹਿਬ ਜੀ, ਸਲਾਮ ਹੈ ਤੈਨੂੰ, ਵੀ ਕੰਮ ਵਧੀਆ ਕੀਤਾ ਬੰਦੇ ਨੇ।
ਓਕੇ ਓਕੇ ਓਕੇ। ਤੇ ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਦੇਵੀ ਦਾਸ ਜੀ ਦਾ ਜ਼ਿਕਰ ਕਰ ਰਹੇ ਹੋ ਕਿ ਉਹਨਾਂ ਤੋਂ ਤੁਸੀਂ ਸਿੱਖਿਆ, ਤੇ ਇਸ ਉਮਰ 'ਚ ਜਦੋਂ ਤੁਸੀਂ ਉਹਨਾਂ ਤੋਂ ਸਿੱਖਣ ਗਏ ਸੀਗੇ, ਉਹਨਾਂ ਨੇ ਫਿਰ ਤੁਹਾਨੂੰ ਕਿਹਾ ਨਹੀਂ ਕਿ ਤੈਨੂੰ ਹੁਣ ਨਹੀਂ ਸਿੱਖਣਾ ਚਾਹੀਦਾ ਜਾਂ ਕੁਛ ਇੱਦਾਂ ਦੀ ਗੱਲ?
ਹਾਂਜੀ ਹਾਂਜੀ। ਸਿੱਖਿਆ, ਹਾਂਜੀ ਹਾਂਜੀ। ਨਹੀਂ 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 ਨਹੀਂ, ਭਾਜੀ ਕਹਿੰਦਾ ਠੀਕ ਆ, ਆਓ welcome ਆ। ਕਹਿੰਦਾ ਏਜ ਥੋੜ੍ਹਾ ਕੋਈ ਹੁੰਦੀ ਆ ਦਿਲ ਦੇ ਵਿੱਚ।
ਵਧੀਆ ਗੱਲ ਆ ਫਿਰ ਤਾਂ। ਹੂੰ, ਵਧੀਆ ਕਿ ਉਹਨਾਂ ਨੇ ਤੁਹਾਨੂੰ ਮੋਟੀਵੇਟ ਕੀਤਾ।
ਉਹ ਹਾਂਜੀ ਬਿਲਕੁਲ ਜੀ, ਉਹ ਕਹਿੰਦੇ ਆਓ ਤੁਸੀਂ ਜੀ, ਮਿਹਨਤ ਕਰੋ। 11:30 ਵਜੇ ਆਪਾਂ ਉੱਥੇ ਪਹੁੰਚ ਜਾਈਦਾ ਆ, ਤਾਂ 1.5-2 ਘੰਟੇ ਰੋਜ਼ ਰੋਜ਼ ਦੂਰ ਆਪਾਂ ਕੰਮ ਕਰੀਦਾ।
ਹਾਰਮੋਨੀਅਮ 'ਤੇ ਕਰਦੇ ਆ।
ਹਾਂਜੀ ਹਾਂਜੀ, ਨਾਲ ਢੋਲੀ ਵੀ ਹੁੰਦਾ, ਢੋਲ ਹੁੰਦਾ ਸਾਰਾ।
ਤੇ ਜਿਹੜੀ ਫੈਮਿਲੀ ਬਾਰੇ ਕੀ ਜ਼ਿਕਰ, ਤੁਹਾਡੇ ਫੈਮਿਲੀ ਬਾਰੇ ਕੀ ਦੱਸੋਗੇ ਤੁਸੀਂ?
ਫੈਮਿਲੀ ਬਹੁਤ ਖੁਸ਼ ਹੈ ਜੀ, ਬਹੁਤ ਖੁਸ਼ ਨੇ ਨਿਆਣੇ ਮੇਰੇ, ਮੁੰਡੇ, ਮੇਰੀ ਵਾਈਫ ਕਹਿੰਦੇ ਵੀ ਬਹੁਤ ਸੋਹਣਾ, ਮੇਰੀ ਭੈਣ, ਮੇਰੇ ਭਰਾ ਸਾਰੇ ਪੂਰੀ ਫੁੱਲ ਸਪੋਰਟ ਹੈ ਜੀ।
ਪੂਰਾ ਸਪੋਰਟ ਕਰਦੇ ਆ?
ਕੋਈ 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 ਕਿਸੇ ਵੱਲੋਂ ਕੋਈ ਵੀ ਨੈਗੇਟਿਵ ਨਹੀਂ ਹੈ, ਕਹਿੰਦੇ ਪੋਜ਼ੀਟਿਵ ਹੀ ਆ ਵੀ ਚੱਕ ਦੋ, ਜੇ ਤੇਰਾ ਮਨ ਕਰਦਾ ਤੂੰ ਕਰ ਲਾ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ, ਪਰ ਕਰੀ ਪੰਜਾਬੀ ਨੂੰ ਮਾਂ ਬੋਲੀ ਥੋੜ੍ਹਾ ਸੰਭਾਲ ਕੇ।
ਇਹ ਵੀ ਬਹੁਤ ਵਧੀਆ ਗੱਲ ਹੈ, ਸਪੋਰਟ ਵੀ ਕੋਈ ਕਰਦਾ। ਹੂੰ। ਓਕੇ। ਥੋੜ੍ਹਾ ਜਿਹਾ ਚਾਨਣਾ ਪਾਓ, ਜਦੋਂ ਤੁਸੀਂ ਇੱਥੋਂ ਗਏ ਸੀਗੇ ਬਾਹਰ ਤੇ ਉਹ ਤੁਹਾਡੀ ਲਾਈਫ ਕਿੱਦਾਂ, ਸਟਰਗਲ ਕਿੱਦਾਂ, ਕੀ ਕੀਤਾ ਤੁਸੀਂ ਉੱਥੇ ਜਾ ਕੇ ਫਿਰ?
ਹਾਂਜੀ ਹਾਂਜੀ ਹਾਂਜੀ। ਜਿੱਲੇ ਇੱਥੋਂ ਗਿਆ ਸੀਗਾ ਜੀ, ਡੋਂਕੇ ਡੋਂਕੇ ਲਾ ਕੇ ਗਏ ਸੀਗੇ ਆਪਾਂ ਜੀ।
ਅੱਛਾ।
ਹਾਂਜੀ, ਕੱਚੇ ਸੀਗੇ, ਕੱਚੇ ਤੌਰ 'ਤੇ ਗਏ ਸੀਗੇ।
ਹੂੰ।
22-23 ਸਾਲ ਯੂਕੇ ਦੇ ਵੀ ਉੱਥੇ ਰਹੇ ਕੱਚੇ। ਮੁੜ ਕੇ ਫਿਰ 20 ਸਾਲ ਦਾ ਕੇਸ ਹੁੰਦਾ ਉੱਥੇ ਜੀ, ਅਤੇ ਫਿਰ 20 ਸਾਲ ਉੱਥੇ ਕੱਚੇ ਰਹਿਣ ਤੋਂ ਬਾਅਦ ਕੇਸ ਲਾਇਆ। ਫਿਰ ਉੱਥੇ ਮੇਰੀ ਫੈਮਿਲੀ ਆ, ਮੇਰੇ ਤਾਇਆ, ਮੇਰੀ ਤਾਈ, ਮੇਰੇ ਭਰਾ, ਉਹਨੇ ਮੈਨੂੰ ਸਪੋਰਟ ਦਿੱਤੀ ਕਾਫੀ।
ਕਿਹੜੀ ਕੰਟਰੀ?
ਆਪਣੇ England ਜੀ।
ਹੂੰ ਹੂੰ।
ਤਾਂ ਫਿਰ ਉਹਨੇ ਮੈਨੂੰ ਬਹੁਤ ਸਪੋਰਟ ਦਿੱਤੀ ਅਤੇ ਫਿਰ ਆਪਾਂ ਮੇਰੇ ਨੇ ਸਪੋਰਟ ਦੇ ਕੇ ਮੈਨੂੰ ਪੱਕਾ ਕਰਾਇਆ। ਤਾਂ ਫਿਰ ਪੱਕਾ ਹੋ ਗਿਆ ਤਾਂ ਫੌਜੀ ਘਰ ਨੂੰ ਆਇਆ। ਘਰ ਆ ਕੇ ਤਾਂ ਫਿਰ ਫੌਜੀ, ਹਾਂਜੀ ਮੈਂ ਫੌਜੀ ਹਾਂ ਜੀ, ਬਿਲਕੁਲ ਸਹੀ ਗੱਲ ਕਹੀ ਤੁਸੀਂ।
ਅੱਛਾ, ਤੁਸੀਂ ਫੌਜੀ ਹੋ। ਉੱਥੇ ਵੀ ਇਹੀ ਕੰਮ ਕੀਤਾ ਫਿਰ?
ਹਾਂ, ਉੱਥੇ ਮੈਂ ਜੀ ਰੰਗ ਦਾ ਕੰਮ ਕਰਦਾ, ਮੇਰਾ ਆਪਣਾ ਕੰਮ ਹੈ ਜੀ। ਹਾਂਜੀ, ਉੱਥੇ ਕੱਚੇ ਬੰਦਿਆਂ ਨੂੰ ਫੌਜੀ ਕਹਿੰਦੇ ਆ England ਦੇ ਵਿੱਚ।
ਫਿਰ ਹੁਣ ਤੁਸੀਂ ਪੱਕੇ ਹੋ ਚੁੱਕੇ, ਫਿਰ ਹੁਣ ਤੁਹਾਨੂੰ ਕੀ ਕਹਿੰਦੇ ਆ?
ਉਹ ਫਿਰ ਤਾਂ ਵੀ ਫੌਜੀ ਜੀ, ਨਾ ਬਣ ਜਾਂਦਾ, ਇੱਕ ਟੈਗ ਨਹੀਂ ਬਣ ਜਾਂਦਾ, ਸਟੈਂਪ ਲੱਗ ਗਏ ਬੰਦਾ 20, ਹੁਣ ਉੱਥੇ ਬੰਦਾ ਕਹਿੰਦਾ 20 ਸਾਲਾਂ ਪੱਕੇ ਹੋ ਕੇ ਆਏ ਆ, ਫੌਜੀ ਆ ਜੀ।
ਤਾਂ ਵੀ ਫੌਜੀ ਸਟੈਂਪ ਲੱਗ ਗਈ ਹੋਈ ਤੁਹਾਡੇ। ਅੱਛਾ।
ਸਾਨੂੰ ਬੜਾ ਚਾਅ ਆ, ਫੌਜੀ ਆ, ਕੋਈ ਗੱਲ ਨਹੀਂ।
ਹੂੰ। ਤੁਹਾਡੇ ਘਰਦਿਆਂ ਨੇ ਨਹੀਂ ਕਿਹਾ ਕਿ ਇਹ ਗਾਇਕੀ ਲਾਈਨ ਵਧੀਆ ਨਹੀਂ ਹੈਗੀ ਜਾਂ ਕਿੱਦਾਂ ਕੋਈ ਸਪੋਰਟ ਨਾ ਕਰਦੇ ਹੋਣ ਜਾਂ ਪਹਿਲੇ ਪਹਿਲੇ?
ਨਹੀਂ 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 ਨਹੀਂ, ਉਹ ਕਹਿੰਦੇ ਜੋ ਉਹ ਕਹਿੰਦੇ ਆ ਵੀ ਦੇਖ ਵੀ ਤੇਰੀ ਮਿਹਨਤ ਹੈ, ਜਦੋਂ ਅੱਗੇ ਵੀ ਮਿਹਨਤ ਕਰਦਾ, ਜੇ ਸਾਡੀ ਮਿਹਨਤ ਹੈਗੀ ਆ ਤੂੰ ਕਰ, ਆਪਣਾ ਚਾਅ ਪੂਰੇ ਕਰ।
ਪਹਿਲੇ ਪਹਿਲੇ ਹਿੰਮਤ ਹੌਸਲਾ ਕਿਹਨੇ ਦਿੱਤਾ ਤੁਹਾਨੂੰ ਸ਼ੁਰੂਆਤੀ ਦਿਨਾਂ ਦੇ ਵਿੱਚ?
ਸਾਰਿਆਂ ਨੇ, ਸਾਰੇ ਕਹਿੰਦੇ ਚੱਕ ਦਿਓ, ਚੱਕ ਦਿਓ ਜੀ।
ਸਾਰਿਆਂ ਨੇ? ਚੱਕ ਦੋ ਫੱਟੇ।
ਮੈਂ ਜਿੱਥੇ ਕੰਮ ਜ਼ਿਲ੍ਹੇ ਮੈਂ ਜਿੱਥੇ ਕੰਮ ਕਰਦਾ ਆ, ਉਹ ਵੀ ਮੁੰਡੇ ਕਹਿੰਦੇ ਵੀ ਚਾਚਾ ਤੇਰੇ ਗੀਤ ਬਹੁਤ ਵਧੀਆ ਆ। ਮੇਰੇ ਨਾਲ ਮੁੰਡਾ, ਉਹਦਾ ਨਾਮ ਮੁੰਡਾ ਇੱਕ, ਉਹਦਾ ਨਾਮ ਹੈਗਾ ਤਿੰਦੀ, ਉਹ ਵੀ ਕਹਿੰਦਾ ਗੀਤ ਬਹੁਤ ਵਧੀਆ ਚਾਚਾ, ਫੌਜੀ ਪੱਕਾ ਹੋ ਗਿਆ।
ਹੂੰ।
ਇੱਕ ਲਾਈਫ ਦੇ ਗੀਤ ਆ ਨਾ, ਕਿ ਉਹ ਨਹੀਂ ਹੈਗਾ ਵੀ ਉੱਦਾਂ ਹੀ ਗੀਤ ਨਹੀਂ ਹੈਗਾ, ਇੱਕ ਲਾਈਫ ਦੀ ਬੰਦੇ ਦੀ ਵੀ ਕੀ ਕੀਤਾ ਬੰਦੇ ਨੇ, ਸੰਘਰਸ਼ ਕਿੰਨਾ ਕੀਤਾ।
ਹੂੰ।
ਫਿਰ ਦੂਜਾ ਗੀਤ ਹੈ ਗਰਮੀ ਪੌਂਡਾਂ ਦੀ, ਉਹਦਾ ਸੰਘਰਸ਼ ਕਿੰਨਾ ਆ ਨਾ, ਸੱਚ ਆ।
ਹੂੰ। ਤੇ ਹੋਰ ਵੀ ਕਿਹੜੇ ਸਿੰਗਰਸ ਦੇ ਤੁਸੀਂ ਮਤਲਬ ਗਾਣੇ ਪਸੰਦ ਕਰਦੇ ਆ ਸੁਣਨਾ ਜਾਂ ਗਾਣਾ ਜਾਂ ਲਿਖਣਾ ਜਾਂ?
ਸਾਰਿਆਂ ਦੇ ਕਰਦਾ ਉੱਦਾਂ ਮੈਂ ਵੈਸੇ ਪਸੰਦ, ਚਮਕੀਲਾ ਵੀ ਸੁਣ ਲਈਦਾ, ਮਹਾਂਮੰਤਰੀ ਵੀ ਸੁਣ ਲਈਦਾ, ਬੱਬੂ ਮਾਨ ਨੂੰ ਸੁਣ ਲੈਂਦੇ ਆ, ਕਦੇ ਗੁਣ ਗਾਣੇ ਮਾੜਾ ਮੋਟਾ ਕਰ ਦਈਦਾ, ਪਰ ਜ਼ਿਆਦਾ ਸਾਰਿਆਂ ਸੁਣੀਦਾ, ਪਿਆਰ ਸਾਥ ਸਾਰਿਆਂ ਦਾ ਹੀ, ਸਾਰਿਆਂ ਸੁਣਦੇ ਆ, ਸਾਰਿਆਂ ਦੇ ਹੈ ਜੀ।
ਹੂੰ। ਸੁਣਦੇ ਸਾਰਿਆਂ ਨੂੰ ਆ। ਤੇ ਕਿਹਨਾਂ ਦੇ ਗੀਤ ਗਾਣੇ ਪਸੰਦ ਆ?
ਹੁਣ ਮਾੜਾ ਕਾਹਨੂੰ ਕਿਸੇ ਨੂੰ ਕਹਿਣਾ।
ਤੇ ਜਿੱਦਾਂ ਤੁਸੀਂ ਗੱਲ ਕਰਦੇ ਆ ਕਿ ਨਵੇਂ ਸਿੰਗਰ, ਜਦੋਂ ਤੁਸੀਂ ਆਏ ਆ ਇਸ ਲਾਈਨ ਦੇ ਵਿੱਚ, ਜਦੋਂ ਨਵੇਂ ਸਿੰਗਰ ਆਉਂਦੇ ਆ, ਕਿਸ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਹੋਣਾ?
ਹਾਂਜੀ, ਜਿੱਦਾਂ ਨਵੇਂ ਸਿੰਗਰ ਜਿਹੜੇ ਆ ਰਹੇ, ਮੈਂ ਵੀ ਹਲੇ ਨਵਾਂ ਹੀ ਆ, ਮੈਂ ਕਿਹੜਾ ਪੁਰਾਣਾ ਆ ਜੀ, ਪਰ ਮੈਂ ਵੀ ਨਵਾਂ ਹੀ ਹਲੇ।
ਨਹੀਂ, ਨਵੇਂ ਤਾਂ ਹੈ, ਪਰ ਜਿੱਦਾਂ ਤੁਸੀਂ ਸ਼ੁਰੂਆਤ ਕੀਤੀ, ਤੁਹਾਨੂੰ ਕਿਹੜੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ?
ਹਾਂਜੀ ਹਾਂਜੀ, ਸਾਰਿਆਂ ਨੂੰ ਹੁਣ ਮਾੜਾ ਚੰਗਾ ਤਾਂ ਕਹਿਣਾ ਹੀ ਹੁੰਦਾ, ਆਪਣਾ ਮਨ ਜਿੱਥੇ ਲੱਗਾ ਆ ਲੱਗੀ ਆ, ਠੀਕ ਨਹੀਂ?
<laughs> ਜਦ ਘਰ ਦੇ ਸਪੋਰਟ ਕਰ ਰਹੇ ਆ।
ਚੰਗਾ ਨੇ ਵੀ ਕਹਿਣਾ, ਮਾੜਾ ਵੀ ਹੈਗੇ ਆ, ਚੰਗੇ ਵੀ ਹੈਗੇ ਆ, ਪਰ ਜੋ ਆਪਣਾ ਮਨ ਕਰਦਾ, ਜੋ ਮਨ ਕਰਦਾ ਖਾ ਲੈ, ਦਿਲ ਨੂੰ ਨਹੀਂ ਤਰਸਾਉਣਾ, ਉਹ ਨੀਵਾਂ ਹੋ ਕੇ ਲੁੱਟ ਲੈ ਮੇਲਾ, ਮਿੱਤਰਾ ਆਕੜ ਕੇ ਨੂੰ ਵਿਖਾਉਣਾ।
ਹੂੰ। ਆ ਵਾਹ ਜੀ ਵਾਹ, ਕਿਆ ਸ਼ਾਇਰੀ ਕੀਤੀ ਹੈ ਤੁਸੀਂ, ਦਿਲ ਨੂੰ ਛੂਹ ਲੈਣ ਵਾਲੀ ਸ਼ਾਇਰੀ ਹੈ ਤਾਂ, ਬਹੁਤ ਵਧੀਆ।
<laughs> ਠੀਕ ਨਹੀਂ? ਹਾਂਜੀ, ਬਸ ਬਸ ਲੱਗੇ ਆ ਜੀ। ਹਾਂਜੀ
ਤੇ ਇੱਦਾਂ ਤੁਸੀਂ ਜਿੱਦਾਂ ਲਿਖਦੇ ਹੋ, ਕਵਿਤਾਵਾਂ ਵੀ ਲਿਖਦੇ ਆ, ਸ਼ਾਇਰੀ ਵੀ ਲਿਖਦੇ ਆ?
ਹਾਂਜੀ। ਨਹੀਂ ਨਹੀਂ ਜੀ, ਨਾ, ਨਹੀਂ ਨਹੀਂ, ਗੀਤ ਹੀ ਹੈ ਜੀ। ਦਿੱਲੀ ਤੋਂ ਲੰਡਨ ਨੂੰ ਜਾ ਰਿਹਾ ਸੀ, ਇੱਦਾਂ ਹੀ ਮੈਂ ਸੀਟ 'ਤੇ ਬੈਠਾ ਸੀਗਾ ਅਤੇ ਪਿੱਛੇ ਨਾਲ ਕੁੜੀਆਂ ਮੁੰਡੇ ਕਾਫੀ ਸੀਗੇ ਬੜੇ ਸਟੂਡੈਂਟ, ਅਤੇ ਉਹ ਗੱਲਾਂ ਕਰਦੇ ਸੀਗੇ।
ਹੂੰ। ਅੱਛਾ।
ਉਹ ਗੱਲਾਂ ਕਰ, ਕੋਈ ਕਹਿੰਦਾ ਮੈਂ 20 ਲੱਖ ਚੱਕਿਆ, ਕੋਈ ਕਹਿੰਦਾ ਮੈਂ 10 ਲੱਖ ਚੱਕਿਆ ਆ। ਮੈਂ ਫਿਰ ਉੱਥੇ ਗੀਤ ਲਿਖਿਆ ਸੀ, ਮੈਂ ਫਿਰ ਉੱਥੇ ਗੀਤ ਲਿਖਿਆ ਸੀ।
ਵਿਚਾਰੇ ਪੈਸੇ ਚੱਕ ਕੇ ਲੈ ਕੇ ਗਏ ਆ। ਹੂੰ।
ਹਾਂਜੀ, ਹੁਣ ਦੱਸ ਨਹੀਂ ਸਕਦਾ, ਪਰ ਰੱਬ ਨੇ ਚਾਹਿਆ ਤਾਂ ਦੱਸੂਗਾ ਫਿਰ ਤੁਹਾਨੂੰ ਫਿਰ ਕਦੇ।
ਤੇ ਤੁਸੀਂ ਆਪਣਾ ਇਨਸਪਾਇਰ ਕਿੱਥੋਂ ਹੁੰਦੇ ਆ? ਤੁਹਾਨੂੰ ਕਿਹਨੂੰ ਦੇਖ ਕੇ ਲੱਗਦਾ ਕਿ ਹਾਂ, ਇਹ ਬੰਦੇ ਤੋਂ ਮੈਂ ਕੁਝ ਹੋਰ ਸਿੱਖ ਸਕਦਾ ਵਾਂ?
ਸਾਰਿਆਂ ਤੋਂ ਲੱਗਦਾ ਮੈਨੂੰ, ਜਿਹਨੂੰ ਮੈਂ ਮਿਲਦਾ ਉਹਦੀ ਆਪਣੀ ਸਟੋਰੀ ਵੱਖਰੀ ਹੁੰਦੀ ਹੈ।
ਸਾਰਿਆਂ ਤੋਂ ਹੀ? ਹਾਂ, ਉਹ ਤਾਂ ਹੈ।
ਸਟੋਰੀ ਹਰੇਕ ਬੰਦੇ, ਹਰੇਕ ਦੀ ਕਹਾਂ ਆਪਣੀ ਵੱਖਰੀ ਆ।
ਹੂੰ।
ਮੈਂ ਲੱਗਦਾ ਵੀ ਇਹ ਤੋਂ ਕੁਛ ਮੈਂ ਸ਼ਾਇਦ ਕੁਛ ਚੰਗਾ ਸਿਆਣਿਆਂ ਨੂੰ ਮਿਲਦੀ ਉਹਦੀ ਉਹ ਵੱਖਰੀ। ਮੈਨੂੰ ਬਹੁਤ ਚਾਅ ਹੁੰਦਾ ਮੈਂ ਪਿੰਡ ਜਾ ਕੇ, ਪਿੰਡ ਵਿੱਚ ਜਾਵਾਂ ਅਤੇ ਮੈਂ ਸਿਆਣਿਆਂ ਨਾਲ ਗੱਲਾਂ ਬਾਤਾਂ ਕਰਾਂ, ਆਪਣੇ ਪੁਰਾਣੇ ਮਿੱਤਰਾਂ ਨਾਲ ਕਰਾਂ, ਉਹਨਾਂ ਨੂੰ ਗੱਲਾਂ ਨਵੀਆਂ ਮਿਲਦੀਆਂ। ਹੁਣ ਜਿਹੜੇ ਆਪਾਂ ਪਿੰਡ ਵਿੱਚ ਜਾਂਦੇ ਹਾਂ, ਉਹ ਕਦੀ ਵੀ ਦੇਖ ਲਓ, ਜਦ ਵੀ ਕਿਸੇ ਨੂੰ ਮਿਲਦੇ ਆ, ਜੱਫੀ ਪਾ ਕੇ ਮਿਲਦੇ ਆ, ਬਿਲਕੁਲ ਜੱਫੀ ਘੁੱਟ ਕੇ ਪਾ ਲੈਂਦੇ ਆ, ਤਾਂ ਉਹ ਫਿਰ ਮਜ਼ਾ ਜਿਹਾ ਵੱਖਰਾ ਇੱਕ ਪਿਆਰ ਜਿਹਾ ਮਾਣ।
ਹੂੰ। ਪਿਆਰ, ਮਾਨ ਸਨਮਾਨ ਬਹੁਤ ਦਿੰਦੇ ਆ।
ਹਾਂਜੀ, ਬਿਲਕੁਲ ਬਿਲਕੁਲ ਪੂਰਾ ਮਿਲਦਾ, ਬੜਾ ਚੰਗਾ ਲੱਗਦਾ ਪਿੰਡ ਵਿੱਚ।
ਹੂੰ। ਪਿੰਡ 'ਚ ਰਹਿਣਾ ਤੁਹਾਨੂੰ ਜ਼ਿਆਦਾ ਪਸੰਦ ਸੀਗਾ, ਪਰ ਹੁਣ ਤੁਸੀਂ ਸ਼ਹਿਰ 'ਚ ਆ ਗਏ।
ਹਾਂਜੀ ਹਾਂਜੀ, ਪਿੰਡ ਹੁਣ ਸ਼ਹਿਰ 'ਚ ਆ ਗਏ ਹਾਂ, ਪਰ ਪਿੰਡ ਫਿਰ ਵੀ ਮੇਰੀ ਗੇੜੀ 3 ਵਾਰੀ 4 ਵਾਰੀ ਵੱਜਦੀ ਆ, ਤਮਾ ਉੱਧਰ ਹੀ ਆ।
ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਉਸਤਾਦ ਜੀ ਦੀ, ਦੇਵੀਦਾਸ ਜੀ ਦੀ, ਬਹੁਤ ਅੱਛੇ ਇਨਸਾਨ ਆ, ਮੈਂ ਜਾਣਦੀ ਹਾਂ ਉਹਨਾਂ ਨੂੰ ਪਰਸਨਲੀ।
ਹਾਂਜੀ
ਤੇ ਉਹਨਾਂ ਬਾਰੇ ਕੋਈ ਉਹਨਾਂ ਨਾਲ ਟਾਈਮ ਸਪੈਂਡ ਕੀਤਾ ਹੋਵੇ, ਬਿਤਾਇਆ ਪਲ, ਕੋਈ ਯਾਦਾਂ ਉਹਨਾਂ ਦੀਆਂ, ਉਹ ਦੱਸੋ ਸਾਨੂੰ।
ਮੈਂ ਆਪਣੇ ਉਹਨਾਂ ਕੋਲ ਸਿੱਖਣ ਗਿਆ ਸੀ, ਭਾਜੀ ਉਹਨਾਂ ਕੋਲ ਜਾਂਦਾ ਵੀ ਆ, ਅਤੇ ਮੈਂ ਭਾਜੀ ਨੂੰ ਕਿਹਾ, ਮੈਂ ਕਿਹਾ ਇੱਦਾਂ ਕਰਦੇ ਹਾਂ ਵੀ ਆਪਾਂ ਚਲੋ ਆਪਣੇ ਖਾਣਾ ਖਾ ਕੇ ਆਉਂਦੇ ਬਾਹਰ।
ਹਾਂਜੀ। ਹੂੰ।
ਤਾਂ ਫਿਰ ਮੈਂ ਗੱਡੀ ਵਿੱਚ ਲੈ ਕੇ ਗਿਆ ਭਾਜੀ ਨੂੰ, ਤਾਂ ਫਿਰ ਆਪਾਂ ਈਸਟਵੁੱਡ ਗਏ ਸੀ ਜਲੰਧਰ ਇੱਥੇ, ਤਾਂ ਉੱਥੇ ਫਿਰ ਖਾਣਾ ਖੁਣਾ ਖਾਧਾ ਅਤੇ ਗੱਪ ਵੀ ਮਾਰੀ, ਵੀ ਮੈਨੂੰ ਭਾਜੀ ਨੇ ਦੱਸਿਆ ਵੀ ਇੱਦਾਂ ਗਾਉਣਾ, ਇੱਦਾਂ ਆਹ ਕਰਨਾ, ਹੈ ਨਾ, ਸਾਰਾ ਚੰਗੀ ਤਰ੍ਹਾਂ ਮੈਨੂੰ ਦੱਸਿਆ।
ਹੂੰ। ਹੂੰ।
ਫਿਰ ਟਾਈਮ ਸਪੈਂਡ ਕੀਤਾ ਔਰ ਮੈਨੂੰ ਸੁਭਾਅ ਵੀ ਚੰਗਾ ਲੱਗਾ ਭਾਜੀ ਦਾ।
ਹੂੰ।
ਫਿਰ ਫੈਮਿਲੀ ਬਾਰੇ ਵੀ ਗੱਲਾਂ ਬਾਤਾਂ ਕੀਤੀਆਂ, ਠੀਕ ਠਾਕ ਸਾਰਾ ਕੁਛ।
ਹੂੰ। <laughs> ਤੁਹਾਡੀ ਲਾਈਫ 'ਚ ਕੋਈ ਇੱਦਾਂ ਦੇ ਤੁਹਾਨੂੰ ਸਿੰਗਰ ਕੋਈ ਵਧੀਆ ਫੇਮਸ ਹੋਣ, ਨਾਮੀ ਬੰਦੇ ਹੋਣ, ਤੁਹਾਨੂੰ ਮਿਲ ਕੇ ਲੱਗਾ ਹੋਵੇ ਕਿ ਐਕਸਾਈਟਮੈਂਟ ਸੀ ਮਿਲਣ ਦੀ, ਪਰ ਬਾਅਦ 'ਚ ਲੱਗਾ ਹੋਵੇ ਕਿ ਨਹੀਂ, ਉਹ ਬੰਦੇ 'ਚ ਐਟੀਟਿਊਡ ਬਹੁਤ ਸੀਗਾ?
ਹਾਂਜੀ ਹਾਂਜੀ। ਨਹੀਂ, ਇੱਦਾਂ ਹੈ ਜੀ, ਮੇਰੇ ਨਾਲ ਇੱਦਾਂ ਤਾਂ ਹੋਈ ਨਹੀਂ। ਵੈਸੇ ਮੈਂ ਦੱਸ ਦਿੰਦਾ, ਇੱਕ ਆਪਣੇ ਮੰਗੀ ਮਾਲ ਆ ਆਪਣਾ England ਵਿੱਚ, ਉਹ ਜਾਂਦੇ ਆ, ਸ਼ੋਅ ਕਰਦੇ ਆ, ਉਹਨੇ ਮੈਨੂੰ ਪੂਰੀ ਸਪੋਰਟ ਦਿੱਤੀ, ਮੈਨੂੰ ਸਟੇਜ 'ਤੇ ਮੈਨੂੰ ਚਾੜ੍ਹਿਆ।
ਹੂੰ। ਅੱਛਾ, ਵਾਹ।
ਅਤੇ ਉਸ ਤੋਂ ਬਾਅਦ ਫਿਰ ਆਪਣੇ ਜਿੱਥੋਂ ਮਰਜ਼ੀ ਬੰਗਾ ਚੜ੍ਹਾ ਲਾ ਮਿੱਤਰਾਂ ਦਾ ਨਾਂ ਚੱਲਦਾ, ਹਰਜੀਤ ਹਰਮਨ, ਉਹਨ ਵੀ ਮੇਰੀ ਬਾਂਹ ਫੜੀ, ਉਹਨ ਵੀ ਮੈਨੂੰ ਸਾਊਥ ਹਾਲ ਸੀਗਾ ਸ਼ੋਅ, ਉਹਨ ਮੇਰੇ ਤੋਂ ਗਵਾਇਆ ਵੀ, ਤਾਂ ਮੇਰੀ ਫੁੱਲ ਪੂਰੀ ਮੂਹਰੇ ਨਾਲ ਖੜ੍ਹ ਕੇ ਫੋਟੋ ਵੀ ਕਰਾਈ, ਤਾਂ ਉਹ ਮੈਨੂੰ ਸਪੋਰਟ ਦਿੱਤੀ ਪੂਰੀ ਪੂਰੀ ਦੋਨਾਂ ਜਣਿਆਂ ਨੇ।
ਹੂੰ। ਹੂੰ। ਅੱਛਾ, ਫੁੱਲ ਸਪੋਰਟ ਕੀਤੀ ਉਹਨਾਂ ਨੇ।
ਹਾਂਜੀ ਹਾਂ, ਬਹੁਤ ਵਧੀਆ।
ਹੂੰ, ਚਲੋ ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ, ਲੱਗਾ। ਹਾਂ, ਨਾ ਨਾ, ਔਰ ਹਾਂਜੀ ਹਾਂਜੀ, ਨਾਲੇ ਦੂਜੀ ਗੱਲ ਇਹ ਵੀ ਹੈਗੀ ਹੈ ਇੱਕ ਕਿ ਜਿੱਲੇ ਮੇਰਾ ਗਰਮੀ ਪੌਂਡਾਂ ਦੀ ਗੀਤ ਆਇਆ ਸੀ ਨਾ, ਅਤੇ ਉਹ ਭਾਜੀ ਨੇ, ਮੈਂ ਇੱਥੇ ਆ ਗਿਆ ਅਤੇ ਉਹ ਸੀਗੇ England ਵਿੱਚ, ਉੱਥੇ ਉਹਨਾਂ ਦਾ ਸ਼ੋਅ ਸੀਗਾ, ਅਤੇ ਉਹਨੇ ਮੇਰੇ ਜਿਹੜੀ ਫੋਟੋ ਸੀਗੀ ਹੈ ਨਾ, ਉਹਦੇ ਨਾਲ ਫੋਟੋ ਕਰਾ ਕੇ ਮੈਨੂੰ ਸੈਂਡ ਕੀਤੀ, ਆਹ ਦੇਖੋ ਮੈਂ ਤੇਰੀ ਸਪੋਰਟ ਕਰ ਕੀਤੀ ਭਾਈ ਨੇ।
ਘਮੰਡ ਨਹੀਂ ਕੀਤਾ ਉਹਨਾਂ ਨੇ, ਅੱਜ ਵੀ ਸਿੰਗਰਸ ਦੇ ਨਾਮ ਹੈਗੇ ਆ ਦੋਨਾਂ ਦੇ। ਹੂੰ। ਅੱਛਾ। ਅੱਛਾ।
ਹਾਂਜੀ ਹਾਂਜੀ ਹਾਂਜੀ, ਹਰਜੀਤ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਓਕੇ, ਤੁਹਾਡੇ ਨਾਲ ਮਤਲਬ ਜਿਹੜੀ ਫੋਟੋ ਕਰਵਾਈ ਸੀ, ਉਹ ਕਰਾ ਕੇ ਤੁਹਾਨੂੰ ਭੇਜੀ।
ਮੈਨੂੰ ਬੜਾ ਚੰਗਾ ਲੱਗਾ, ਮੈਂ ਭਾਜੀ ਨੂੰ ਕਿਹਾ thank you very much. Harjeet Harman ਦੀ ਗੱਲ ਕਰਦਾ ਮੈਂ ਭਾਜੀ ਦੀ।
ਹੂੰ ਹੂੰ।
ਹਾਂਜੀ ਹਾਂਜੀ, ਬੜੀ ਸਪੋਰਟ ਦਿੱਤੀ ਭਾਜੀ ਨੇ ਮੈਨੂੰ।
ਤੁਸੀਂ ਹੁਣ ਤੱਕ ਜਿੰਨੇ ਤੁਸੀਂ ਗੀਤ ਦੱਸੇ ਆ ਕਿ ਆ ਚੁੱਕੇ ਆ, ਹਨਾ, ਤੁਹਾਨੂੰ ਦੋਨਾਂ ਗੀਤਾਂ ਦੇ ਵਿੱਚ ਜ਼ਿਆਦਾ ਪਿਆਰ ਕਿਹੜੇ ਗੀਤ ਨੇ ਦਿੱਤਾ?
ਹਾਂਜੀ ਹਾਂਜੀ। ਗਰਮੀ ਪੌਂਡਾਂ ਦੀ।
ਗਰਮੀ ਪੌਂਡਾਂ ਦੀ।
ਹਾਂਜੀ, ਉਹ ਜ਼ਿਆਦਾ ਮੈਨੂੰ ਪਿਆਰ ਉੱਥੋਂ ਮਿਲਿਆ। ਹਾਂਜੀ, ਠੀਕ ਹੈ ਜੀ।
ਚਲੋ ਸਾਨੂੰ ਸੁਣਾ ਦਿਓ ਫਿਰ।
ਹੋ ਤੜਕੇ ਉੱਠ ਕੇ ਕੰਮ ਤੇ ਜਾਣਾ, ਮੰਨਣਾ ਪੈਣਾ ਰੱਬ ਦਾ ਪਾਣਾ। ਤੜਕੇ ਉੱਠ ਕੇ ਕੰਮ ਤੇ ਜਾਣਾ, ਮੰਨਣਾ ਪੈਣਾ ਰੱਬ ਦਾ ਪਾਣਾ। ਆਪਣਾ ਨਾਂ ਚਮਕਾਉਣ ਲਈ ਮਿਹਨਤ ਕਰਨੀ ਪੈਂਦੀ, ਸਾਨੂੰ ਗਰਮੀ ਪੌਂਡਾਂ ਦੀ ਠੰਡ ਦੂਰ ਦੂਰ ਹੀ ਰਹਿੰਦੀ, ਸਾਨੂੰ ਗਰਮੀ ਪੌਂਡਾਂ ਦੀ ਠੰਡ ਦੂਰ ਦੂਰ ਹੀ ਰਹਿੰਦੀ।
ਬਹੁਤ ਪਿਆਰਾ ਗੀਤ ਹੈ, ਤੁਸੀਂ ਖੁਦ ਲਿਖਿਆ ਲੱਗਦਾ।
ਹਾਂਜੀ ਹਾਂਜੀ ਹਾਂਜੀ, ਆਪਣਾ ਲਿਖਿਆ ਜੀ।
ਤੇ ਇਹਦਾ ਮਤਲਬ ਕੀ ਹੈ ਗਾਣੇ ਦਾ?
ਇਹ ਗੀਤ ਦਾ ਮਤਲਬ ਇਹ ਹੈ, ਦੇਖੋ ਉੱਥੇ 12 ਮਹੀਨੇ ਪੈਂਦੀ ਹੈ ਠੰਡ England ਦੇ ਵਿੱਚ, ਅਤੇ ਠੰਡ ਇੰਨੀ ਪੈਂਦੀ ਆ, ਆਪਾਂ ਕੰਮ ਤੋਂ ਪਿੱਛੇ ਤਾਂ ਹਟਦੇ ਨਹੀਂ ਜੀ।
ਹੂੰ। ਹੂੰ। ਹੂੰ।
ਠੀਕ ਹੈ, ਜਦ ਸਾਨੂੰ ਪੌਂਡ ਮਿਲਦੇ ਆ ਫਿਰ ਕਹਿੰਦੇ ਵੀ ਵਾਹ ਬਈ ਵਾਹ। ਅਤੇ ਠੰਡ ਵਿੱਚ ਆਪਾਂ ਸਖਤ ਮਿਹਨਤ ਕਰਦੇ ਹਾਂ, ਤਾਂ ਫਿਰ ਜਿਹੜੇ ਸਾਨੂੰ ਪੈਸੇ ਮਿਲਦੇ ਜਾਂ ਪੌਂਡ ਮਿਲਦੇ ਆ, ਫਿਰ ਠੰਡ ਹਟ ਜਾਂਦੀ ਹੈ।
ਹੂੰ।
ਗਰਮੀ ਪੌਂਡਾਂ ਦੀ ਹੈ, ਗਰਮੀ ਪੌਂਡਾਂ ਦੀ, ਬਿਲਕੁਲ ਠੀਕ ਹੈ ਜੀ।
ਅੱਛਾ, ਮਿਹਨਤ ਕਰਦੇ ਕਰਦੇ ਵੈਸੇ ਹੀ ਗਰਮੀ ਲੱਗਣ ਲੱਗ ਜਾਂਦੀ ਹੈ, ਗਰਮੀ ਪੌਂਡਾਂ ਦੀ। ਬਹੁਤ ਵਧੀਆ ਗੱਲ ਬਣਾਈ ਤੁਸੀਂ, ਪਰ ਇਹ ਡੀਪਲੀ ਸਮਝਣ ਵਾਲੀ ਗੱਲ ਆ, ਜਿੱਦਾਂ ਹੁਣ ਮੈਨੂੰ ਨਹੀਂ ਸਮਝ ਲੱਗੀ।
ਅਤੇ ਹਾਂਜੀ ਹਾਂਜੀ, ਜਿੱਲੇ ਮੈਂ ਗੀਤ ਲਿਖਿਆ, ਹਾਂ ਹਾਂਜੀ, ਜਿਹੜਾ ਬੰਦਾ England ਗਿਆ ਉਹਨੂੰ ਜ਼ਿਆਦਾ ਪਤਾ ਵੀ ਠੰਡ ਉੱਥੇ 12 ਮਹੀਨੇ ਠੰਡ ਹੈ ਉੱਥੇ ਜੀ।
ਹੂੰ।
ਠੀਕ ਹੈ ਜੀ। ਦੂਜੀ ਗੱਲ ਇਹ ਵੀ ਹੈ ਕਿ ਜਿੱਲੇ ਮੈਂ ਇਹ ਗੀਤ ਲਿਖਿਆ ਸੀਗਾ, ਮੈਂ ਤੁਹਾਨੂੰ ਦੱਸਦਾ, ਮੈਂ ਬਾਹਰ ਠੰਡ 'ਚ ਕੰਮ ਕਰਦਾ ਸੀ, ਤੇ ਆਂਟੀ ਕਹਿੰਦੀ ਵੀ ਪੁੱਤ, ਮੈਂ ਚੱਲੀ ਆ ਸ਼ਾਪਿੰਗ ਕਰਨ, ਵੀ ਤੂੰ ਮੇਰੇ ਤੋਂ ਇਹ ਆਪਣਾ ਤੇਰਾ ਕੰਮ ਖਤਮ ਹੋ ਗਿਆ, ਮੇਰੇ ਤੋਂ ਪੈਸੇ ਲੈ ਲਾ।
ਅੱਛਾ।
ਉਹਨੇ ਦਿੱਤੇ ਮੈਨੂੰ 950 ਪਾਉਂਡ, 50 ਪੰਜਾਹ ਦੇ, ਜਿਨ੍ਹਾਂ ਦੇ ਮੈਂ ਕੰਮ ਕਰਦਾ ਸੀਗਾ।
ਜਿਨ੍ਹਾਂ ਦੇ ਕੰਮ ਕਰਦੇ ਸੀ ਅੰਡਰ। ਹੂੰ
950 ਪਾਉਂਡ ਦਿੱਤਾ ਮੈਨੂੰ ਆਂਟੀ ਨੇ ਦਿੱਤਾ।
ਹੂੰ ਬਹੁਤ ਜ਼ਿਆਦਾ ਹੁੰਦੇ ਆ।
ਮੈਂ ਹਾਂ ਜ਼ਿਆਦਾ, ਇੱਥੇ ਤਾਂ ਲੱਖ ਰੁਪਏ, 1.5 ਲੱਖ ਰੁਪਏ ਬਣ ਜਾਣਾ, ਲੱਖ ਬਣ, ਇੱਕ ਇੱਕ ਲੱਖ ਬਣ ਜਾਣਾ।
ਹੂੰ। ਉੱਥੇ ਦੇ 1 ਪੌਂਡ ਵੀ ਬਹੁਤ ਜ਼ਿਆਦਾ ਵਾ ਇੱਥੇ ਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹੂੰ
ਉੱਥੇ 1 ਪਾਉਂਡ ਦੇ ਬਣਦੇ ਅੱਜ ਕੱਲ੍ਹ 118।
ਹੂੰ।
ਮੈਂ ਜਦੋਂ ਉਹ ਦਸਤਾਨੇ ਲਾਹ ਕੇ ਮੈਂ ਗਿਣੇ, ਮੇਰੇ ਹੱਥਾਂ ਨੂੰ ਗਰਮੀ ਜਿਹੀ ਲੱਗੀ। ਮੈਂ ਕਿਹਾ ਯਾਰ, ਮੈਂ ਕਿਹਾ ਆਂਟੀ ਜੀ ਗਰਮੀ ਪੌਂਡਾਂ ਦੀ ਆ। ਜਿਹੜੇ ਗੀਤ ਲਿਖਣਾ ਸ਼ੁਰੂ ਹੋਇਆ, ਮੈਂ ਕਿਹਾ ਆਂਟੀ ਜੀ ਗਰਮੀ ਪੌਂਡ ਉੱਥੋਂ, ਹਾਂ ਬਿਲਕੁਲ, ਉੱਥੋਂ ਫੜ ਲਿਆ।
ਉੱਥੋਂ ਪੁਆਇੰਟ ਫੜ ਲਿਆ ਤੁਸੀਂ।
ਮੈਂ ਕਿਹਾ ਆਂਟੀ ਜੀ ਗਰਮੀ ਪੌਂਡਾਂ ਦੀ ਆ। ਕਹਿੰਦੀ ਚੱਲ ਦਾਦੇ ਮੰਗਵਾਉਣਾ, ਜਿੱਦਾਂ ਸਿਆਣੇ ਬੁੜੀਆਂ ਕਹਿ ਦਿੰਦੀਆਂ। ਉਹ ਮੈਂ ਫਿਰ ਪੌਂਡ ਪਾਏ ਜੇਬ ਦੇ ਵਿੱਚ, ਸਮਾਨ ਇਕੱਠਾ ਕੀਤਾ। ਫਿਰ ਅੰਕਲ ਆ ਗਿਆ ਮੇਰਾ ਗੱਡੀ ਵਾਲਾ, ਤਾਂ ਅੰਕਲ ਨੂੰ ਵੀ ਇਹੀ ਗੱਲ ਮੈਂ ਕਹੀ। ਮੈਂ ਕਿਹਾ ਅੰਕਲ ਜੀ ਗਰਮੀ ਪੌਂਡਾਂ ਦੀ ਆ। ਕਹਿੰਦਾ ਉਹ ਤਾਂ ਹੈਗੀ ਆ, ਠੰਡ 'ਚ ਆਪਾਂ ਕੰਮ ਕਰਦੇ ਆ।
ਹੂੰ।
ਫਿਰ ਮੈਂ ਘਰ ਜਾ ਕੇ ਗੀਤ ਲਿਖਣਾ ਸ਼ੁਰੂ ਕੀਤਾ ਸੀ, ਤੜਕੇ ਉੱਠ ਕੇ ਕੰਮ 'ਤੇ ਜਾਣਾ, ਮੰਨਣਾ ਪੈਣਾ ਰੱਬ ਦਾ ਭਾਣਾ।
ਵਾਹ।
ਫਿਰ ਗੀਤ ਨੂੰ ਸਾਰਿਆਂ ਨੇ, ਹਾਂਜੀ, ਮੈਂ ਆਰ ਗੁਰੂ ਜਿਹੜੇ ਮਿਊਜ਼ਿਕ ਡਾਇਰੈਕਟਰ ਸੀਗੇ, ਅਤੇ ਉਹਨਾਂ ਨਾਲ ਮੇਰੀ ਗੱਲ ਹੋਈ।
ਤੇ ਜਦੋਂ ਕਿਸੇ ਨੂੰ ਗਾਣਾ ਸੁਣਾਇਆ ਉਹਨਾਂ ਨੂੰ, ਜਦੋਂ ਰਿਕਾਰਡ ਕਰਾਉਣ ਤੋਂ ਪਹਿਲਾਂ, ਫਿਰ ਉਹਨਾਂ ਨੇ ਕੀ ਕਿਹਾ ਇਸ ਗਾਣੇ ਬਾਰੇ? ਹੂੰ।
ਕਹਿੰਦਾ ਵੀ ਤਿੰਨ ਗੀਤ ਸੁਣਾ। ਤਿੰਨਾਂ ਗੀਤਾਂ 'ਚੋਂ ਭਾਜੀ ਨੇ ਫਿਰ ਆਹ ਗੀਤ ਸਿਲੈਕਟ ਕੀਤਾ। ਕਹਿੰਦਾ ਇਹ ਗੀਤ ਵਧੀਆ ਹੈ ਅਤੇ ਬਾਹਰ, ਹਾਂ ਗੀਤ ਵੀ ਬਹੁਤ ਵਧੀਆ ਅਤੇ ਚੱਲਣ ਵਾਲਾ ਹੈ, ਅਤੇ ਇਹ ਗੀਤ ਨੂੰ ਫਿਰ ਆਪਾਂ ਲਾਂਚ ਕਰਦੇ ਹਾਂ।
ਚੱਲਣ ਵਾਲਾ।
ਫਿਰ ਉਹਨੇ ਦਿੱਤਾ ਮੈਨੂੰ ਮਿਊਜ਼ਿਕ, ਤਾਂ ਫਿਰ ਵੀਡੀਓ ਬਣਾਇਆ ਆਪਣੇ ਭਾਜੀ ਹੁਣੀ, ਪੋਲੀ ਹੁਣੀ ਉੱਥੇ।
ਬਹੁਤ ਵਧੀਆ ਫਿਰ ਤਾਂ।
ਉਹ ਇਹਦਾ ਵੀਡੀਓ ਉਹ ਬਾਹਰ ਬਣਿਆ।
ਅੱਛਾ, ਵੀਡੀਓ ਬਾਹਰ ਬਣਿਆ ਵਾ, ਮਿਊਜ਼ਿਕ ਇੱਥੋਂ ਕਰਾ ਕੇ ਲੈ ਕੇ ਗਏ ਸੀ।
ਹਾਂਜੀ, ਇਹਦਾ ਵੀਡੀਓ ਸਾਰਾ ਬਾਹਰ ਬਣਿਆ ਬਿਲਕੁਲ। ਹਾਂਜੀ, ਮਿਊਜ਼ਿਕ ਇੱਥੋਂ ਕਰਾ ਕੇ ਆਰ ਗੁਰੂ ਤੋਂ, ਚੰਡੀਗੜ੍ਹ ਤੋਂ।
ਤੇ ਐਡੀਟਿੰਗ ਫਿਰ ਉੱਥੇ ਹੀ ਹੋਈ, ਰਿਲੀਜ਼ ਵੀ ਉੱਥੋਂ ਹੀ ਕੀਤਾ।
ਉਹ ਵੀ ਉੱਥੇ ਉਹਨੇ ਆਪੇ ਉੱਥੇ ਉਹ ਇੱਥੋਂ ਇੰਡੀਆ ਤੋਂ ਕੀਤਾ। ਮੇਰੀ ਆਪਣੀ ਮੇਰੀ ਕੰਪਨੀ ਹੈ ਸਵਿੰਗ ਮਿਊਜ਼ਿਕ ਰਿਕਾਰਡਸ।
ਇੱਥੇ ਮਜ਼ਾ ਆਉਂਦਾ ਜ਼ਿਆਦਾ ਕਿ ਬਾਹਰ ਜਾ ਕੇ? ਇੱਥੇ ਆਰਾਮ ਹੀ ਆਰਾਮ ਆ।
ਦੇਖੋ ਜੀ ਬਾਹਰ ਦਾ ਕੰਮ ਹੈ, ਹਾਂਜੀ ਹਾਂਜੀ, ਬਾਹਰ ਦਾ ਕੰਮ ਹੈ, ਬਾਹਰ ਦਾ ਕੰਮ ਹੀ ਕੰਮ ਹੈ ਜੀ। ਇੱਥੇ ਤਾਂ ਫਿਰ ਆਰਾਮ ਹੀ ਆਰਾਮ ਹੈ ਜੀ।
ਉਹੀ ਇਹ ਗੱਲ ਹੈ।
ਉੱਥੇ ਦੇ ਪੌਂਡ, ਇੱਥੇ ਰੁਪਈਏ, ਤਾਂ ਫਿਰ ਤੁਹਾਨੂੰ ਪਤਾ ਹੀ ਹੈ ਇੱਥੇ ਤਾਂ ਵੀ ਕੰਮ, ਇੱਥੇ ਐਸ਼ ਹੈ ਜੀ, ਖਾਣ ਪੀਣ ਨੂੰ ਵਧੀਆ ਫਰੈਸ਼।
ਇੱਥੇ ਐਸ਼ ਆ। ਇੱਥੇ ਕਿ ਉੱਥੇ?
ਇੱਥੇ ਮੈਨੂੰ ਤਾਂ ਇੱਥੇ ਸਵਾਦ ਬਾ ਸਵਾਦ ਆ, ਸੱਚ ਸੱਚ ਕਹਿਣਾ, ਇੱਥੇ ਸਵਾਦ ਆ।
ਹੂੰ। ਫਿਰ ਤੁਸੀਂ ਮਤਲਬ ਕਿ ਜਿੱਦਾਂ ਮੱਕੀ ਦੀ ਰੋਟੀ, ਸਰੋਂ ਦਾ ਸਾਗ, ਉਹ ਪਸੰਦ ਕਰਦੇ ਹੋ?
ਮੈਂ ਕਹਿੰਦਾ ਪਸੰਦ ਕਰਦੇ ਬਿਲਕੁਲ। ਹਾਂਜੀ
ਪਰ ਜਿੱਦਾਂ ਮੈਂ ਸੁਣਿਆ ਨਾ, ਬਾਹਰ ਜਾ ਕੇ ਬੰਦੇ ਦਾ ਰੰਗ ਵੀ ਗੋਰਾ ਹੋ ਜਾਂਦਾ, ਤੇ ਦੂਜਾ ਪੁਆਇੰਟ ਉੱਥੇ ਦਾ ਫੂਡ ਵੀ ਬਹੁਤ ਵਧੀਆ ਹੁੰਦਾ ਵਾ।
ਹਾਂਜੀ, ਫਰਕ ਪੈ ਜਾਂਦਾ ਇੱਥੋਂ ਦੇ ਮਿੱਠ ਥੋੜ੍ਹੇ ਮਿੱਠ ਉਹ ਤਾਂ ਹਾਂਜੀ ਥੋੜ੍ਹਾ ਕੁਆਲਿਟੀ,
ਪਰ ਇਹ ਹੈ ਕਿ ਹਾਂ ਵੀ ਆਹ ਜਿੱਦਾਂ ਘਰ ਦੇ ਘਰੇਲੂ ਚੀਜ਼ਾਂ ਨਹੀਂ ਮਿਲਣੀਆਂ, ਉਹ ਮਿਲਣੀਆਂ ਉੱਥੇ ਹਲਕੀਆਂ ਲਾਈਟ।
ਹਾਂਜੀ ਥੋੜ੍ਹਾ ਫਰਕ, ਹਾਂਜੀ ਬਿਲਕੁਲ ਥੋੜ੍ਹਾ ਹੈਗਾ ਪਰ ਹਾਂਜੀ ਹਾਂਜੀ ਬਿਲਕੁਲ।
ਹੈਲਦੀ ਮੀਲ ਮਿਲਣਾ ਉੱਥੇ ਤੁਹਾਨੂੰ। ਤੁਹਾਨੂੰ ਹੈਲਦੀ ਮੀਲ ਤਾਂ ਨਹੀਂ ਚਾਹੀਦਾ ਕਿਉਂਕਿ ਤੁਸੀਂ ਆਲਰੇਡੀ ਪਤਲੇ ਆ।
ਹਾਂਜੀ, ਮੈਂ ਖਾਂਦਾ ਹੀ ਘੱਟ ਆ ਜੀ, ਸਿਹਤ ਦਾ ਬਹੁਤ ਖਿਆਲ ਰੱਖਦਾ ਜਿੰਨਾ ਮੈਂ ਰੱਖਦਾ।
ਵਧੀਆ ਗੱਲ ਆ।
ਗਰਮ ਪਾਣੀ ਪੀਦਾ ਆਪਾਂ ਸਵੇਰ ਨੂੰ ਉੱਠ ਕੇ, ਬੜਾ ਚੰਗਾ ਲੱਗਦਾ। ਹਾਂਜੀ,
ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ, ਤੁਹਾਡੇ ਗੀਤ ਸੁਣੇ, ਸਾਨੂੰ ਬਹੁਤ ਵਧੀਆ ਲੱਗਾ।
ਧੰਨਵਾਦ ਜੀ ਤੁਹਾਡਾ,
ਤੁਸੀਂ ਸਾਡੇ ਚੈਨਲ ਦੇ ਸਾਡੇ ਇਸ ਪ੍ਰੋਗਰਾਮ ਵਿੱਚ ਆਏ ਤੇ thank you sir ਤੁਹਾਡਾ।
ਤੁਹਾਡਾ ਵੀ ਸਾਰਿਆਂ ਦਾ ਜੀ ਧੰਨਵਾਦ,
ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਤੁਹਾਡਾ ਸਾਰਿਆਂ ਦਾ ਜੀ ਧੰਨਵਾਦ ਮੇਰੇ ਵੱਲੋਂ ਦੋਨੇ ਹੱਥ ਜੋੜ ਕੇ, ਅਤੇ ਪਰਮਾਤਮਾ ਤੁਹਾਨੂੰ ਸਾਰੀ ਹੀ ਟੀਮ ਨੂੰ ਸੁੱਖ ਤੇ ਸ਼ਾਂਤੀ ਬਖਸ਼ੇ ਤੇ ਤੁਸੀਂ ਇੱਦਾਂ ਹੀ ਤਰੱਕੀਆਂ ਕਰੀ ਜਾਵੋ। ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।
Folk and Beats ਚੈਨਲ ਵਿੱਚ ਹੁਣ ਟਾਈਮ ਹੋ ਚੁੱਕਾ ਹੈ ਤੁਹਾਡੇ ਤੋਂ ਇਜਾਜ਼ਤ ਲੈਣ ਦਾ, ਬਹੁਤ ਸਮਾਂ ਲੈ ਲਿਆ ਤੁਹਾਡਾ। ਹੁਣ ਫਿਰ ਮਿਲਾਂਗੇ ਅਗਲੇ ਐਪੀਸੋਡ ਦੇ ਵਿੱਚ, ਕੁਝ ਨਵੇਂ ਫਨਕਾਰ, ਨਵੇਂ ਪਰਸਨੈਲਿਟੀ, ਨਵੇਂ ਚਿਹਰੇ ਨਾਲ ਹਾਜ਼ਰ ਹੋਵਾਂਗੇ, ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ Nancy Arora ਨੂੰ ਦਿਓ ਇਜਾਜ਼ਤ, ਧੰਨਵਾਦ।
ਪਾਣੀ ਪੀ ਲਓ ਯਾਰ।